ਤੁਹਾਨੂੰ ਮੈਂ ਦਿਖਾ ਰਹੀ ਹਾਂ ਇੱਕ ਅ, ਕਰੋਂਦੇ ਦਾ ਪੇੜ। ਆਪਾਂ ਦੇਖ ਰਹੇ ਹਾਂ ਕਰੋਂਦੇ, ਤੇ ਕਰੋਂਦੇ ਜਿਹੜੇ ਪੇਟ ਦੀ ਬਿਮਾਰੀਆਂ ਵਾਸਤੇ ਮਤਲਬ ਸਹੀ ਹੁੰਦੇ ਆ। ਵੈਸੇ ਵੀ ਅਗਰ ਕਿਸੇ ਨੂੰ ਕੋਈ ਪੇਟ ਦੀ ਪ੍ਰੋਬਲਮ ਹੈਗੀ ਹੈ ਤੇ ਫੇਸ ਤੇ ਗਲੋ ਹੈ ਨਹੀਂ, ਤਾਂ ਇਹ ਕਰੋਂਦੇ ਦਾ ਜਿਹੜਾ ਮੁਰੱਬਾ ਮਾਰਕੀਟ ਦੇ ਵਿੱਚੋਂ ਆਪਾਂ ਲੈ ਕੇ ਆ ਸਕਦੇ। ਸ਼ੂਗਰ ਦੀ ਕਿਸੇ ਨੂੰ ਪ੍ਰੋਬਲਮ ਹੈ, ਉਹ ਵੀ ਖਾ ਸਕਦੇ ਆ ਇਸ ਨੂੰ। ਜਿਹੜੀ ਆਪਣੀ ਪੇਟ ਦੀ ਕੋਈ ਵੀ ਪ੍ਰੋਬਲਮ ਹੈ, ਇਹਦੇ ਨਾਲ ਸਹੀ ਹੋ ਸਕਦੀ ਹੈ। ਜੇ ਤੁਸ- ਇਹਨੂੰ ਮਾਰਕੀਟ ਦੇ ਵਿੱਚ ਚੈਰੀ ਦਾ ਮੁਰੱਬਾ ਵੀ ਕਿਹਾ ਜਾਂਦਾ ਕਿ ਆਪਾਂ ਪੇੜ ਦੇਖ ਰਹੇ।
ਆ ਸੀ
ਤੇ ਇਹ ਜਿਹੜੇ ਕਰੋਂਦੇ ਹੈਗੇ ਹੈਗੇ ਇਹ ਬਾਰਾਂ ਮਹੀਨੇ ਮਤਲਬ ਲੱਗਦੇ ਰਹਿੰਦੇ, ਸਾਲ ਪੂਰਾ ਸਾਲ ਲੱਗਦੇ ਹੈਗੇ। ਜਿਹੜਾ ਇਹਦਾ ਫਲ ਹੈਗਾ ਉਹ ਘੱਟ ਹੈਗਾ, ਤੇ ਪਰ ਇਹ ਬਹੁਤ ਵਧੀਆ, ਮਤਲਬ ਕਹਿ ਰਹੇ ਆ ਕਿ ਪੇੜ ਬਹੁਤ ਵਧੀਆ ਹੁੰਦਾ ਗਾ ਤੇ ਆਪਾਂ ਨੂੰ ਹਰ ਇੱਕ ਨੂੰ ਘਰ 'ਚ ਲਗਾਉਣਾ ਚਾਹੀਦਾ, ਗਮਲੇ 'ਚ ਵੀ ਲਗਾ ਸਕਦੇ ਹੋ। ਫਲ ਹੈ ਜਿਹੜੇ ਇਹ ਲੱਗੇ ਹੋਏ ਹੈਗੇ, ਤੁਸੀਂ ਦੇਖ ਸਕਦੇ ਹੋ।
ਇੱਕ ਲਾਲ ਕਰੋਂਦਾ। ਲਵ।
ਕਰੋਂਦਾ ਇਹ ਰੈੱਡ ਵਾਲਾ ਹੈਗਾ।
ਆਹ ਸੀ ਲਾਲ।